ਪੱਚੀ ਤੀਹ ਸਾਲ ਤੋਂ ਡਰਾਈਵਰੀ ਕਰ ਰਿਹਾ। ਮਤਲਬ ਕੋਈ ਇੰਨੀ ਇਨਕਮ ਹੈ ਨਹੀਂ ਵੀ ਬੰਦਾ ਜੇ ਕਵੇ ਵੀ ਸੱਤ ਲੱਖ ਜੁਰਮਾਨਾ ਭਰ ਸਕੇ। ਇੱਕ ਪਲਾਟ ਲੈਣ ਦੀ ਹੈਸੀਅਤ ਨਹੀਂ ਡਰਾਈਵਰ ਦੀ ਵੀ ਇੱਕ ਛੋਟਾ ਜਿਹਾ ਸ਼ਹਿਰ ਦੇ ਵਿੱਚ ਪਲਾਟ ਲੈ ਲੇ, ਇੰਨੀ ਇਨਕਮ ਹੈ ਨਹੀਂ ਗੀ। ਦੂਜੀ ਗੱਲ, ਸਾਨੂੰ ਇਹਨਾਂ ਨੇ ਸਿਕਿਉਰਿਟੀ ਤਾਂ ਕੀ ਦੇਣੀ ਸੀਗੀ ਵੀ ਹਾਂ ਸਿਕਿਉਰਿਟੀ ਵੀ ਡਰਾਈਵਰ ਲੋਕ ਥੱਕੇ ਹੁੰਦੇ ਆ, ਕਦੇ ਜਿੱਥੇ ਮਰਜ਼ੀ ਰੋਕ ਕੇ ਟਰੱਕ ਖੜ੍ਹ ਜਾਣ, ਨਹੀਂ ਰੁਕ ਸਕਦੇ। ਸਾਨੂੰ ਮਜਬੂਰਨ ਨੀਂਦ 'ਚ ਵੀ ਉਹ ਏਰੀਆ ਕੱਢਣਾ ਪੈਂਦਾ ਵੀ ਉਰੇ ਸਾਡੇ ਨਾਲ ਡਕੈਤੀ ਹੋ ਜਾਏਗੀ, ਡੀਜ਼ਲ ਨਿਕਲ ਜਾਏਗਾ, ਬੈਂਟਰੇ ਚੋਰੀ ਹੋ ਜਾਣਗੇ। ਉਹਨਾਂ ਵਜ੍ਹਾ ਨਾਲ ਐਕਸੀਡੈਂਟ ਹੋਣ ਦੇ ਜ਼ਿਆਦਾ ਚਾਂਸ ਆ। ਕੁਛ ਜਗ੍ਹਾ 'ਤੇ ਸਾਨੂੰ ਪੁਲਿਸ ਵਾਲੇ ਪਰੇਸ਼ਾਨ ਕਰਦੇ ਆ ਜੀ, ਉਹ ਵੀ ਸਾਨੂੰ ਏਰੀਏ ਨੀਂਦ 'ਚ ਹੀ ਪਾਰ ਕਰਨੇ ਪੈਂਦੇ ਆ। ਮਾਲਕ ਦਾ ਆਰਡਰ ਹੁੰਦਾ ਵੀ ਇਸ ਏਰੀਏ 'ਚ ਰੁਕਣਾ ਨਹੀਂ, ਚਾਹੇ ਤੁਹਾਨੂੰ ਨੀਂਦ ਵੀ ਆ ਰਹੀ ਆ ਤਾਂ ਤੁਹਾਨੂੰ ਰੁਕਣਾ ਨਹੀਂ, ਇਹ ਕ੍ਰਾਸ ਕਰਨਾ ਹੀ ਕਰਨਾ। ਇਹ ਚੀਜ਼ਾਂ 'ਤੇ ਤਾਂ ਉਹਨਾਂ ਨੇ ਗੌਰ ਨਹੀਂ ਕਰੀ, ਉਲਟਾ ਸਾਨੂੰ ਫਸਾਉਣ ਦੀ ਕੋਸ਼ਿਸ਼ ਹੋਰ ਕਰਤੀ ਵੀ ਜੇ ਹੋ ਗਿਆ ਤਾਂ ਵੀ ਐਕਸੀਡੈਂਟ ਹੋ ਗਿਆ ਤਾਂ ਡਰਾਈਵਰ ਭੱਜ ਗਿਆ, ਜੇ ਨਹੀਂ ਭੱਜੇਗਾ ਤਾਂ ਪਬਲਿਕ ਮਾਰ ਦੇਗੀ ਜੀ, ਤੇ ਜੇ ਭੱਜ ਗਿਆ ਤਾਂ ਇਹਨਾਂ ਨੇ ਤਾਂ ਮਾਰਿਆ ਹੀ ਹੋਇਆ ਸਾਨੂੰ। ਉਸ ਤੋਂ ਬਾਅਦ ਫਿਰ ਸਾਨੂੰ ਕੌਣ ਪੁੱਛੇਗਾ, ਸਾਡੇ ਬੱਚੇ ਰੁਲ ਜਾਣਗੇ। ਉਸ ਤੋਂ ਇਹਦੇ ਚੱਕਰ 'ਚ ਅਸੀਂ ਤਾਂ ਡਰਾਈਵਰੀ ਛੱਡ ਕੇ ਸੋਚ ਰਹੇ ਵੀ ਰੇਹੜੀ ਰੂੜੀ ਲਾ ਲਈਏ ਜਾਂ ਕੋਈ ਹੋਰ ਕੰਮ ਕਰ ਲਈਏ। ਆਉਣ ਵਾਲੇ ਟਾਈਮ 'ਚ ਇਹਨਾਂ ਨੂੰ ਡਰਾਈਵਰ ਮਿਲਣੇ ਹੀ ਨਹੀਂ ਗੇ। ਜਿਵੇਂ ਫੋਰਨ ਕੰਟਰੀਆਂ 'ਚ ਡਰਾਈਵਰਾਂ ਨੂੰ ਸੁਵਿਧਾ ਨੇ, ਸਾਨੂੰ ਚਲੋ ਉਹ ਨਹੀਂ ਇੰਨੀ ਨਹੀਂ ਦੇ ਸਕਦੇ, ਉਹਨਾਂ ਦਾ ਫਿਫਟੀ ਪਰਸੈਂਟ ਹੀ ਕਰ ਦੇਣ ਵੀ ਪਾਰਕਿੰਗਾਂ ਬਣਾ ਦੇਣ, ਭਾਈ ਇੱਥੇ ਤੁਹਾਡੇ ਵਾਸਤੇ ਰੁਕਣ ਨੂੰ, ਇੱਥੇ ਰੁਕੋ, ਕੋਈ ਚੋਰੀ ਨਹੀਂ, ਸਾਡੀ ਜ਼ਿੰਮੇਵਾਰੀ ਆ। ਸਾਡਾ ਤਾਂ ਹੋਟਲ 'ਤੇ ਵੀ ਡੀਜ਼ਲ ਨਿਕਲਣ ਤੋਂ ਬਾਅਦ ਸਵੇਰੇ ਕੋਈ ਸੁਣਵਾਈ ਨਹੀਂ ਹੁੰਦੀ, ਅਗਲਾ ਕਹਿੰਦਾ ਡਰਾਈਵਰ ਨਹੀਂ ਵੇਚਤਾ ਹੋਣਾ ਜੀ ਰਾਤ ਨੂੰ। ਉਲਟਾ ਕਿਉਂ ਥੱਕੇ ਹੁੰਦੇ ਸੋ ਜਾਂਦੇ ਆ ਡਰਾਈਵਰ, ਤਾਂ ਹੋਟਲਾਂ 'ਤੇ ਵੀ ਸਾਡੇ ਨਾਲ ਬੇਈਮਾਨੀ ਹੋ ਜਾਂਦੀ ਹੈ ਜੀ। ਬੈਂਟਰੇ ਚੋਰੀ ਹੋ ਗਏ, ਹੋਟਲ ਵਾਲੇ ਉਲਟਾ ਸਾਡੇ 'ਤੇ ਇਲਜ਼ਾਮ ਲਾ ਦਿੰਦੇ ਆ, ਕਹਿੰਦੇ ਤੁਸੀਂ ਪਿੱਛੇ ਵੇਚ ਕੇ ਆਏ ਹੋਗੇ, ਤਾਂ ਪ੍ਰਸ਼ਾਸਨ ਵੀ ਇਹਨਾਂ ਨਾਲ ਮਿਲ ਜਾਂਦਾ। ਬਹੁਤ ਵਾਰ ਹੋਇਆ ਜੀ, ਇੱਕ ਵਾਰ ਨਹੀਂ ਕਈ ਵਾਰ ਹੋਇਆ। ਮੈਂ ਲੌਂਗ ਰੂਟ ਦਾ ਹੀ ਡਰਾਈਵਰ ਹਾਂ ਜੀ, ਗੁਹਾਟੀ ਤੋਂ ਮੈਂ ਸਾਲ-ਸਾਲ ਘਰ ਨਹੀਂ ਆਉਂਦਾ, ਤਾਂ ਜਾ ਕੇ ਵੀ ਬੱਚੇ ਬੜੀ ਮੁਸ਼ਕਲ ਪਾਲਣੇ। ਗਿਆਰਾਂ ਗਿਆਰਾਂ ਮਹੀਨੇ ਦਾ ਮੇਰਾ ਰਿਕਾਰਡ ਹੀ ਹੈ ਇਸ ਟਰੱਕ ਯੂਨੀਅਨ 'ਚ, ਅੱਠ ਮਹੀਨੇ, ਦਸ ਮਹੀਨੇ, ਗਿਆਰਾਂ ਮਹੀਨੇ ਮੈਂ ਬਾਹਰ ਹੀ ਲਾ ਕੇ ਆਉਂਦਾ। ਆ ਪੂਰੀ ਸਰਦੀ ਇਸ ਵਾਰ ਨਹੀਂ ਗਿਆ ਮੈਂ, ਨਹੀਂ ਤਾਂ ਮੈਂ ਮਤਲਬ ਪੂਰੀ ਸਰਦੀ ਉੱਧਰ ਹੀ ਬਰਸਾਤਾਂ 'ਚ ਹੀ ਆਉਂਦਾ ਵਾਪਸ।
ਗੁਹਾਟੀ ਲਗਾ
ਮੇਨ ਮਜਬੂਰੀ ਇਹੀ ਆ ਸਾਡੀ ਜੀ, ਸਾਨੂੰ ਕਿਹਾ ਜਾਂਦਾ ਵੀ ਇਹ ਟਾਰਗੇਟ ਪੂਰਾ ਕਰਨਾ ਤੁਸੀਂ, ਨਹੀਂ ਤਾਂ ਸਵੇਰ ਨੂੰ ਪੈਸੇ ਵੰਡਣੇ ਪੈਣਗੇ, ਨਹੀਂ ਤਾਂ ਸਵੇਰ ਨੂੰ ਇੱਥੇ ਆਹ ਵਾਕਾ ਹੋ ਜਾਏਗਾ,
ਸਾਨੂੰ ਵੀ ਦੇਖਣਾ ਪੈਂਦਾ।
ਵੀ ਜੇ ਉਰੇ ਰੁਕ ਗਏ ਤੁਸੀਂ ਤਾਂ ਤੁਹਾਡੀ ਚੋਰੀ ਹੋ ਜਾਏਗੀ, ਇਹ ਏਰੀਆ ਤੁਸੀਂ ਨਿਕਲਣਾ ਹੀ ਨਿਕਲਣਾ, ਸੇਫ ਜਗ੍ਹਾ 'ਤੇ ਹੀ ਜਾ ਕੇ ਰੁਕਣਾ। ਉਹਦੇ ਵਾਸਤੇ ਸਾਨੂੰ ਉਹ ਏਰੀਆ ਪਾਰ ਕਰਨਾ ਹੀ ਪੈਂਦਾ ਜੀ।
ਪਟਿਆਲੇ ਦੀ ਵੀ ਦੱਸਦੇ ਕਿ ਪਟਿਆਲੇ ਦੇ ਭੈਣ ਦਿਨ 'ਚ ਛੁਰਾ ਮਾਰ ਦਿੰਦੇ ਆ ਰਾਤ ਨੂੰ ਪੈਦਲ।
ਆਪਣੇ ਪਟਿਆਲੇ 'ਚ ਵੀ ਹੋ ਰਿਹਾ ਹੁਣ ਤਾਂ ਜੀ, ਚਲੋ ਬਾਹਰ ਦੀ, ਮੈਂ ਤਾਂ ਬਾਹਰ ਦੀ ਦੱਸ ਰਿਹਾ ਸੀ ਪਹਿਲਾਂ, ਵੀ ਆਪਣੇ ਪਟਿਆਲੇ 'ਚ ਵੀ ਹੋ ਜਾਂਦਾ ਜੀ ਇੱਦਾਂ ਵੀ
ਹਾਂ,
ਕੀ ਹੋ ਕੀ ਹੋ ਜਾਂਦਾ?
ਵੀ ਬੈਂਟਰੇ ਚੋਰੀ, ਜੇ ਆਪਣੀ ਪਾਰਕਿੰਗ ਤੋਂ ਥੋੜ੍ਹਾ ਦੂਰ ਗੱਡੀ ਖੜ੍ਹੀ ਕਰਦੀ ਆਪਾਂ ਤਾਂ ਉੱਥੇ ਸ਼ਰੇਆਮ ਚੋਰੀ ਹੋ ਰਹੀ ਹੈ ਜੀ।
ਰਾਤ।
ਅਬ ਜ਼ਰੂਰੀ ਹੈ ਜੀ, ਇਸ ਤੋਂ ਦੋ ਹੀ ਬਾਹਾਂ ਨੇ ਦੇਸ਼ ਦੀਆਂ, ਇੱਕ ਆਰਮੀ, ਉਹਨਾਂ ਨੂੰ ਹਰ ਇੱਕ ਫੈਸਿਲਿਟੀ ਆ, ਇੱਕ ਡਰਾਈਵਰ ਬਾਂਹ, ਡਰਾਈਵਰ ਵੀ ਦੇਸ਼ ਦੀ ਬਾਂਹ ਨੇ, ਇਹਨਾਂ ਸਾਨੂੰ ਕੋਈ ਫੈਸਿਲਿਟੀ ਨਹੀਂ ਗੀ।
ਨਾ ਸਾਨੂੰ ਕੋਈ ਇੰਸ਼ੋਰੈਂਸ ਆ, ਨਾ ਕੋਈ ਕੱਲ੍ਹ ਨੂੰ ਅਸੀਂ ਬੁੱਢੇ ਹੋ ਜਾਂਦੇ ਹਾਂ ਉਸ ਤੋਂ ਬਾਅਦ ਕੋਈ ਪੁੱਛਦਾ। ਜਿੰਨੀ ਦੇਰ ਅਸੀਂ ਚਲਾ ਸਕਦੇ ਹਾਂ, ਹੱਥ ਪੈਰ ਚੱਲਦੇ ਆ ਸਾਡੇ, ਉਨੀ ਦੇਰ ਸਾਨੂੰ ਪੁੱਛਦੇ ਆ ਜੀ। ਉਸ ਤੋਂ ਬਾਅਦ ਵੀ ਕੋਈ ਕਾਨੂੰਨ ਇੱਦਾਂ ਦਾ ਵੀ ਹੋਣਾ ਚਾਹੀਦਾ ਵੀ ਚਲੋ ਪੈਨਸ਼ਨ ਨਹੀਂ ਦੇਣੀ, ਕੋਈ ਡਰਾਈਵਰ ਨੂੰ ਕੋਈ ਸੁਵਿਧਾ ਦਿੱਤੀ ਜਾਵੇ ਵੀ। ਪ੍ਰਾਈਵੇਟ ਨੌਕਰੀ 'ਚ ਤਾਂ ਖਾਸ ਕਰਕੇ ਨਹੀਂ ਕੋਈ ਪੁੱਛਦਾ ਬਾਅਦ 'ਚ।
ਮੇਰਾ ਨਾਮ ਹੈ ਬਲਵਿੰਦਰ ਕੁਮਾਰ, ਮੈਂ ਟਰੱਕ ਡਰਾਈਵਰ ਹਾਂ ਜੀ। ਇਹ ਮੈਂ ਜੀ ਇਹਨਾਂ ਦਸ ਸਾਲ ਦਾ ਸ- ਸਜ਼ਾ ਦਾ ਜਿਹੜਾ ਪ੍ਰਾਵਧਾਨ ਕਰਿਆ, ਇੱਕ ਜਿਹੜੀ ਸੱਤ ਲੱਖ ਦਾ ਜੁਰਮਾਨਾ ਕਰਿਆ। ਡਰਾਈਵਰ ਬੰਦੇ ਨੂੰ ਸੱਤ ਹਜ਼ਾਰ ਅੱਠ ਹਜ਼ਾਰ ਤਨਖਾਹ ਡਰਾਈਵਰੀ ਕਰਦੇ ਜੀ। ਇੰਨੇ ਪੈਸੇ ਅਸੀਂ ਭਰ ਨਹੀਂ ਸਕਦੇ। ਦਸ ਸਾਲ ਜੇਲ੍ਹ 'ਚ ਚਲੇ ਗਏ ਤਾਂ ਬੱਚੇ ਰੁਲ ਜਾਣਗੇ ਜੀ। ਇਸੀ ਕਰਕੇ ਅਸੀਂ ਇਹ ਜਾਮ ਲਾਇਆ ਕਿ ਬਈ ਇਹ ਗਲਤ ਕਾਨੂੰਨ ਹੈ ਜੀ, ਵੀ ਇੰਨਾ ਉਹ ਹੈ ਨਹੀਂ ਵੀ ਕਿ ਬਈ ਬੰਦੇ ਨਾਲ ਬਈ ਜੇ ਸਜ਼ਾ ਹੋਊਗੀ ਤਾਂ ਕਿੱਥੋਂ ਬੱਚੇ ਉਹ ਹੋਏਗੇ ਜੀ। ਰਾਤ ਨੂੰ ਚੌਵੀ ਚੌਵੀ ਘੰਟਾ ਚੱਲਦੇ ਆ ਜੀ। ਫਿਰ ਰਾਤ ਨੂੰ ਤ- ਤੰਗੀ ਵੀ ਆਉਂਦੀ ਹੈ, ਰਸਤੇ 'ਚ ਕੋਈ ਐਕਸੀਡੈਂਟ ਹੋ ਜਾਵੇ ਤਾਂ ਜੋ ਖੜ ਜਾਵੇ ਤਾਂ ਉਹ ਮਾਰਨ ਪਿੱਟਣ ਲੱਗ ਜਾਂਦੇ, ਕੁੱਟਣ ਲੱਗ ਜਾਂਦੇ ਆ ਸਾਨੂੰ। ਬਈ ਇਹ ਕਾਨੂੰਨ ਇਹਨਾਂ ਨੇ ਗਲਤ ਜਿਹੜਾ ਲਾਇਆ, ਮੋਦੀ ਨੇ ਗਲਤ ਲਾਇਆ ਜੀ। ਕੋਈ ਕੋਈ ਇੰਸ਼ੋਰ ਦੀ ਸਗੋਂ ਇਹਨਾਂ ਨੂੰ ਇੰਸ਼ੋਰ ਦੀ ਦਸ ਪੰਦਰਾਂ ਲੱਖ ਦੀ ਡਰਾਈਵਰ ਦੀ ਇੰਸ਼ੋਰ ਦੇਣੀ ਚਾਹੀਦੀ ਹੈ ਸਰਕਾਰ ਨੂੰ। ਜਿਹਨੇ ਅੱਸੀ ਹਜ਼ਾਰ ਡਰਾਈਵਰ ਹੁਣ ਰੋਡ ਤੇ ਤੁਰ ਰਹੇ ਹੈ, ਮੋਦੀ ਦੀ ਮੋਦੀ ਜੇ ਜੇ ਕਰਦੇ ਸੀ ਕਿ ਮੋਦੀ ਨੇ ਵਧੀਆ ਕੰਮ ਕਰਿਆ, ਹੁਣ ਸਭ ਤੋਂ ਘਟੀਆ ਕੰਮ ਕਰਦੇ ਨੇ। ਇਹ ਕਾਨੂੰਨ ਜਿਹੜੇ ਲਾਏ ਬਹੁਤ ਗਲਤ ਲਾਏ ਨੇ। ਰੋ- ਰੋਡ ਵਧੀਆ ਹੋਵੇ, ਸਾਨੂੰ ਰਹਿਣ ਸਹਿਣ ਦਾ ਜਿਵੇਂ ਹੋਟਲ ਵਗੈਰਾ ਜਿਵੇਂ ਬਾਹਰਲੇ ਦੇਸ਼ ਵਾਂਗੂ ਇਹ ਜੇ ਕੰਮ ਦੇਵੇ, ਕੰਮਕਾਰ ਸਾਡੀ ਤਨਖਾਹ ਵਧਾਵੇ। ਛੇ ਛੇ ਸੱਤ ਸੱਤ ਹਜ਼ਾਰ ਚ ਤਨਖਾਹ 'ਚ ਲੱਗੇ ਹੋਏ ਅਸੀਂ, ਸਾਨੂੰ ਘਰ ਦਾ ਰ- ਰੋਟੀ ਚੱਲਣਾ ਔਖਾ ਹੋਇਆ ਪਿਆ ਜੀ। ਤੇ ਉੱਪਰੋਂ ਇਹ ਕੇਸ ਥੋਪਦੇ ਇਹਨਾਂ ਨੇ। ਕਦੇ ਪੰਦਰਾਂ ਦਿਨ ਲੱਗ ਜਾਂਦਾ, ਕਦੇ ਹਫਤਾ, ਕਦੇ ਛੇ ਛੇ ਮਹੀਨੇ ਚ ਬਾਹਰ ਇੱਧਰ ਗੁਹਾਟੀ ਕਨੀ ਚਲੇ ਜਾਂਦੇ, ਛੇ ਛੇ ਮਹੀਨੇ ਤੱਕ ਨਹੀਂ ਆਉਂਦੇ ਜੀ। ਸੁਰੱਖਿਆ ਕੋਈ ਨਹੀਂ ਜੀ। ਡਰਾਈਵਰ ਨੂੰ ਤਾਂ ਹਰੇ ਕੋਈ ਮਾੜਾ ਸਮਝਦਾ ਹੈ, ਹਰੇ ਕੋਈ ਪੁਲਿਸ ਵਾਲਾ ਲੈ ਗਿਆ, ਕੋਈ ਵੀ ਗਾਲਾਂ ਕੱਢ ਕੇ ਖੜ ਜਾਂਦਾ। ਕਾਰਾਂ ਕੂਰਾ ਵਾਲੇ ਹਰੇਕ ਚੀਜ਼ ਅਗਲਾ ਕਹਿੰਦਾ ਚਲੋ ਸਾਈਡ ਤੇ ਲਾ, ਫਿਰ ਵੀ ਅਸੀਂ ਚਲਾ ਰਹੇ ਹਾਂ ਬੱਚੇ ਪਾਲਣ ਵਾਸਤੇ। ਹਾਂ, ਮੋਦੀ ਨੇ ਜਿਹੜਾ ਕੰਮ ਬਣਾਉਣਾ ਸੀ ਉਹ ਨਹੀਂ, ਉਲਟੀ ਉਲਟ ਕੰਮ ਕਰਦੇ ਆ ਸਾਡੇ ਉੱਪਰ। ਨਹੀਂ ਤਾਂ ਡਰਾਈਵਰ ਦੀ ਡਰਾਈਵਰ ਹਰੇਕ ਜਗ੍ਹਾ ਜਾਂਦਾ, ਮੋਦੀ ਦੀ ਗੱਲਬਾਤ ਕਰਦਾ, ਡਰਾਈਵਰ ਹਰੇਕ ਲਾਈਨ ਤੇ ਜਾਂਦਾ, ਕਿਸੇ ਦੀ ਵੀ ਵਧੀਆ ਹੀ ਗੱਲ ਕਰਦਾ ਨਾ। ਇਹਨੇ ਤਾਂ ਸਾਡੇ ਜਮਾਂ ਹੀ ਉਹ ਗਲਤ ਕੰਮ ਕਰਦੇ ਆ। ਇਹ ਕਿ ਮੈਨੂੰ ਲੱਗਦਾ ਕੱਲ ਤੱਕ ਇਹਨੂੰ ਦੇਣਾ ਪਏਗਾ ਕਿ ਬਈ ਜਿਵੇਂ ਪਹਿਲੇ ਸੀ ਉਵੇਂ ਹੀ ਕਰਨਾ ਪਏਗਾ, ਕਿਉਂਕਿ ਲੋਕ ਰੋਡਾਂ ਤੇ ਆ ਗਏ ਸਾਰੇ। ਡੀਜ਼ਲ ਪੈਟਰੋਲ ਕਿਸੇ ਨੂੰ ਨਹੀਂ ਮਿਲ ਰਿਹਾ, ਤਾਂ ਹੁਣ ਜਿਵੇਂ ਆਲੂ, ਟਮਾਟਰ, ਪਿਆਜ਼, ਜਿਵੇਂ ਕੇਲੇ ਵਗੈਰਾ ਬਾਹਰ ਤੋਂ ਲੈ ਲੈ ਕਰਨੇ, ਗੱਡੀਆਂ ਅਸੀਂ ਖੜਾ ਦੀਆਂ ਸਾਈਡ ਤੇ ਸਾਰੀਆਂ, ਬਈ ਅਸੀਂ ਲੈ ਕੇ ਜਾਣਾ ਹੀ ਨਹੀਂ ਮੰਡੀ 'ਚ। ਦੋ ਸੌ ਰੁਪਏ ਕਿਲੋ ਪਿਆਜ਼ ਹੋਏਗਾ, ਫਿਰ ਪਤਾ ਲੱਗੇਗਾ ਮੋਦੀ ਨੂੰ ਕਿ ਕਿਹੜੇ ਹਿਸਾਬ ਤੇ ਰੋਟੀ ਚੱਲਦੀ ਹੈ ਬੰਦੇ ਦੀ।
ਜੱਦੀ ਪੁਸ਼ਤੀ ਸਾਡਾ ਉਹ ਹੈ ਜੀ, ਖਾਨ ਖਾਨਦਾਨੀ ਉਹ ਕੰਮ ਹੈ ਸਾਡਾ ਇਹ ਧੰਦਾ। ਮੇਰੇ ਕੋਲ ਪਹਿਲਾਂ ਦਸ ਗੱਡੀਆਂ ਤੀਆਂ। ਪਹਿਲਾਂ ਡਰਾਈਵਰ ਵੀ ਚਲੋ ਮਿਲੀ ਜਾਂਦੇ ਤੇ ਕੁਝ ਰੇਟ ਡੀਜ਼ਲ ਦੇ ਘੱਟ ਸੀਗੇ, ਕੋਈ ਟੂਲ ਟੈਕਸ ਨਹੀਂ, ਤੇ ਹੁਣ ਤਾਂ ਟੂਲ ਟੈਕਸ ਇੰਨੇ ਹੋ ਗਏ ਤੇ ਕਲਕੱਤੇ ਜਾਂਦੇ ਜਾਂਦੇ ਮੇਰਾ ਪੱਚੀ ਹਜ਼ਾਰ ਦੇ ਟੂਲ ਲੱਗ ਜਾਂਦੇ ਦੇਖੋ। ਵੀ ਹੁਣ ਕੰਮੇ ਨਹੀਂ ਰਿਹਾ। ਹੁਣ ਦੋ ਗੱਡੀਆਂ ਰਹਿ ਗਈਆਂ ਦਸਾਂ ਚੋਂ, ਹੁਣ ਉਹ ਵੀ ਹੁਣ ਕਾਰੋਬਾਰ ਹੁਣ ਠੱਪ ਹੋ ਰਿਹਾ, ਨਾ ਡਰਾਈਵਰ ਮਿਲਦੇ ਨੇ ਨਾ ਗੱਡੀਆਂ, ਕੋਈ ਇਹੋ ਜਿਹਾ ਹੈ ਨਹੀਂ ਫੈਸਿਲਿਟੀ ਬਹੁਤ।
ਮਾੜਾ ਹਾਲ ਹੈ ਹੁਣ ਅੱਜ ਦੀ ਘੜੀ ਤਾਂ, ਇਹੋ ਜਿਹਾ ਹਾਲ ਹੋ ਰਿਹਾ। ਹਾਂਜੀ।
ਪਹਿਲਾਂ ਐਕਸ ਪ੍ਰਧਾਨ ਹਾਂ ਮੈਂ ਟਰੱਕ ਯੂਨੀਅਨ ਦਾ ਜੀ। ਇੱਥੇ ਟਰੱਕ ਆਪਰੇਟਰ ਆਪਣੀ ਗੱਡੀਆਂ ਹੈਗੀਆਂ ਨੇ। ਇਹ ਕਾਨੂੰਨ ਕਾਲੇ ਜਿਹੜੇ ਬਣਾਏ ਨੇ ਮੋਦੀ ਸਰਕਾਰ ਨੇ, ਇਹ ਸਰਾਸਰ ਗਲਤ ਨੇ ਜੀ। ਪੰਦਰਾਂ ਪੰਦਰਾਂ ਹਜ਼ਾਰ ਡਰਾਈਵਰ, ਗਰੀਬ ਘਰਾਂ ਦੇ ਮੁੰਡੇ ਜਿਹੜੇ ਡਰਾਈਵਰੀ ਕਰ ਰਹੇ ਨੇ ਵਿਚਾਰੇ, ਆਪਣਾ ਪੰਦਰਾਂ ਹਜ਼ਾਰ ਤਨਖਾਹ ਲੈ ਕੇ ਘਰ ਆਪਣਾ ਚਲਾ ਰਹੇ ਨੇ। ਹੁਣ ਜੇ ਉਹਨਾਂ ਦੇ ਕੋਈ ਇਹੋ ਜਿਹਾ ਵੈਸੀ ਗੱਲ ਹੁੰਦੀ ਆ, ਐਕਸੀਡੈਂਟ ਵਗੈਰਾ ਜਦੋਂ ਕਰਦੇ ਨੇ ਉਹ, ਜਾਂ ਬਾਈ ਚਾਂਸ ਹੋ ਜਾਂਦਾ, ਜਿਹਨੂੰ ਆਪਾਂ ਕਹੇ ਐਕਸੀਡੈਂਟ ਜਿਹੜਾ ਹੋਈ ਐਕਸੀਡੈਂਟ ਕੋਈ ਜਾਣਬੁੱਝ ਕੇ ਤਾਂ ਕਰਦਾ ਨਹੀਂਗਾ। ਉਹਦੀ ਹੁਣ ਜਿਹੜੇ ਮੋਦੀ ਸਰਕਾਰ ਨੇ ਕੰਡੀਸ਼ਨ ਰੱਖੀ ਹੈ, ਨਵੇਂ ਕਾਨੂੰਨ ਬਣਾਏ ਨੇ ਵੀ ਸੱਤ ਸਾਲ ਦੀ ਸੱਤ ਲੱਖ ਰੁਪਏ ਜੁਰਮਾਨਾ, ਦਸ ਸਾਲ ਦੀ ਸਜ਼ਾ। ਜੇ ਜੇ ਇਹ ਕਾਨੂੰਨ ਲਾਗੂ ਹੋ ਗਿਆ ਤਾਂ ਇਹ ਗੱਡੀਆਂ ਬਿਲਕੁਲ ਖੜ ਜਾਣਗੀਆਂ, ਨਾ ਕਿਸੇ ਨੇ ਡਰਾਈਵਰੀ ਕਰਨੀ ਆ, ਕਿਉਂਕਿ ਆਲਰੇਡੀ ਪਹਿਲੀ ਡਰਾਈਵਰ ਨਹੀਂ ਹੈਗੇ। ਪੰਦਰਾਂ ਸੌ ਗੱਡੀ ਦੀ ਸਾਡੀ ਟਰੱਕ ਯੂਨੀਅਨ ਪਟਿਆਲਾ ਦੇ ਵਿੱਚ, ਜਿਹੜੀ ਹੁਣ ਚਾਰ ਸੌ ਰਹਿ ਗਈ ਗੱਡੀ ਇੱਥੇ, ਉਹਦੇ ਵਿੱਚ ਦੋ ਸੌ ਰਨਿੰਗ 'ਚ ਆ, ਬਾਕੀ ਤਾਂ ਖੜੀਆਂ ਨੇ ਗੱਡੀਆਂ। ਡਰਾਈਵਰ ਆਪਣੇ ਬੱਚੇ ਨੂੰ ਕੋਈ ਬਣਾ ਕੇ ਡਰਾਈਵਰ ਰਾਜੀ ਨਹੀਂ ਹੈਗਾ ਪਹਿਲੀ ਗੱਲ ਤਾਂ ਜੀ। ਜੇ ਹੁਣ ਇਹ ਕਾਨੂੰਨ ਲਾਗੂ ਹੋ ਗਏ, ਸਾਡਾ ਕਿੱਤਾ ਜਿਹੜਾ ਬਿਲਕੁਲ ਖੜ ਜੂ ਇਹ। ਇਸ ਤੋਂ ਬਿਨਾਂ ਹੁਣ ਜੇ ਹੁਣ ਅੱਜ ਦੇਖ ਲਓ ਤੁਸੀਂ, ਇੱਕ ਅੱਜ ਇੱਕ ਇੱਕ ਤਰੀਕ ਤੋਂ ਹੜਤਾਲ ਹੋਈ ਹੋਈ ਆ, ਇਹਦੇ ਬਿਨਾਂ ਆਪਣੇ ਦੇਸ਼ ਦੀ ਬਿਲਕੁਲ ਦੇਸ਼ ਖੜ ਜੂਗਾ ਜੀ, ਆਪਣੀ ਟਰੱਕਿੰਗ ਖੜ ਗਈ ਜੀ। ਅੱਜ ਅੱਜ ਦੇਖ ਲਓ ਤੁਸੀਂ, ਸਬਜ਼ੀਆਂ ਦੇ ਰੇਟ ਵੱਧ ਗਏ, ਪਿਆਜ਼ ਪੰਜ ਰੁਪਏ, ਮਤਲਬ ਪੰਜ ਰੁਪਏ ਸੁਣਨ ਚ ਆਏਗਾ ਨਹੀਂ, ਪੰਜ ਰੁਪਏ ਪਿਆਜ਼ ਦਾ ਰੇਟ ਵੱਧ ਗਿਆ। ਸਾਰੀ ਚੀਜ਼ ਮਹਿੰਗਾਈ ਵੱਧ ਜਾਣੀ ਹੈ ਜੇ ਟਰੱਕ ਖੜ ਗਏ ਜੀ। ਪੰਪਾਂ ਦੇ ਤੇਲ ਦੀ ਸਪਲਾਈ ਬੰਦ ਹੋ ਰਹੀ ਹੈ। ਅੱਜ ਦੇਖ ਲਓ ਸਾਰੇ ਪਟਿਆਲੇ ਸ਼ਹਿਰ 'ਚ ਪੰਪ ਡਰਾਈ ਹੋ ਗਏ ਸਾਰੇ, ਟਰੱਕ ਬੱਸ ਸਾਰੇ ਖੜੇ ਨੇ ਜੀ। ਹੁਣ ਇਹਦਾ ਆਪਣੇ ਆਪ ਦੇਖ ਲਓ ਵੀ ਇਹ ਕਾਨੂੰਨ ਜੇ ਲਾਗੂ ਹੋ ਗਏ, ਡਰਾਈਵਿੰਗ ਡਰਾਈਵਰ ਭੱਜ ਜਾਣਗੇ ਘਰਾਂ ਨੂੰ, ਸਾਡੀਆਂ ਗੱਡੀਆਂ ਖੜ ਜਾਣਗੀਆਂ। ਗੱਡੀਆਂ ਪਹਿਲੇ ਨਹੀਂ ਕਿਸ਼ਤਾਂ ਭਰ ਰਹੀਆਂ ਗੱਡੀਆਂ ਜਿਹੜੀਆਂ ਨਵੀਆਂ ਟਰੱਕ ਪਾਏ ਹੋਏ ਨੇ। ਇਹ ਕਿੱਤਾ ਕਿਤਨਾ ਡਰਾਈਵਰ ਦੇ ਮਾਲਕਾਂ ਦਾ ਮਤਲਬ ਵੀ ਉਹ ਬਣਿਆ ਹੋਇਆ ਹੁਣ ਇਹ ਇੱਕ ਕਿਸਮ ਦਾ ਰੁਜ਼ਗਾਰ ਸਾਡਾ ਬਣਿਆ ਹੋਇਆ। ਜੇ ਹੁਣ ਇਹ ਸਾਨੂੰ ਡਰਾਈਵਰ ਨਹੀਂ ਮਿਲਣਗੇ, ਡਰਾਈਵਰਾਂ ਨੇ ਆਪਣਾ ਕੰਮ ਕਰਕੇ ਕੀ ਕਰਨਾ ਉਹਨਾਂ ਨੇ, ਜਦੋਂ ਉਹਨਾਂ ਨੂੰ ਪਤਾ ਵੀ ਸਾਨੂੰ ਦਸ ਸਾਲ ਬਾਈ ਚਾਂਸ ਇਹ ਰੋਡ ਤੇ ਜਾਂਦੇ ਨੇ, ਕਿਸੇ ਨਾਲ ਵੀ ਇੰਸੀਡੈਂਟ ਹੋ ਸਕਦਾ ਇਹ। ਉਹਨਾਂ ਨੂੰ ਐ ਵੀ ਅਸੀਂ ਘਰ ਵੀ ਆਉਣਾ, ਪੰਦਰਾਂ ਹਜ਼ਾਰ ਤਨਖਾਹ ਲੈ ਰਹੇ ਨੇ ਵਿਚਾਰੇ ਉਹ। ਜਾਂ ਹੁਣ ਸਾਡੀਆਂ ਗੱਡੀਆਂ ਖੜ ਜਾਣਗੀਆਂ, ਸਾਨੂੰ ਵੀ ਲੋਸ ਆ, ਸਾਡੇ ਅਸੀਂ ਕਿਸ਼ਤਾਂ ਕਿੱਥੋਂ ਭਰਾਂਗੇ, ਸਾਡੀ ਗੱਡੀਆਂ ਨਹੀਂ ਚੱਲਣਗੀਆਂ। ਇਸ ਕਰਕੇ ਕਾਨੂੰਨ ਦੇ ਹੀ ਵਿਰੋਧ ਕਰਦੇ ਹਾਂ ਸਰ। ਸਾਡਾ ਤਾਂ ਸਾਨੂੰ ਮਜਬੂਰੀ ਵਾਰ ਕਰਨਾ ਪਊਗਾ। ਸਾਡੇ ਡਰਾਈਵਰ ਜਦੋਂ ਨਾ ਖੁਸ਼ ਹੋਣਗੇ, ਜੇ ਹੁਣ ਸਾਡੇ ਸਾਡੇ ਡਰਾਈਵਰ ਨਹੀਂ ਖੁਸ਼ ਹੈਗੇ, ਜੇ ਖੁਸ਼ ਹੋ ਕੇ ਘਰੋਂ ਜਾਣਗੇ ਤਾਂ ਚਾਰ ਪੈਸੇ ਆਪ ਵੀ ਕਮਾਉਣਗੇ, ਸਾਨੂੰ ਵੀ ਕਮਾ ਕੇ ਲਿਆ ਕੇ ਦੇਣਗੇ ਉਹ। ਜੇ ਇਹ ਕਾਨੂੰਨ ਲਾਗੂ ਹੋ ਗਏ, ਉਹਨਾਂ ਦੇ ਘਰਦਿਆਂ ਨੇ ਉਹਨਾਂ ਨੂੰ ਜਾਣ ਨਹੀਂ ਦੇਣਾ ਵੀ ਤੁਸੀਂ ਜੇ ਗੱਡੀ ਰਾਹ 'ਚ ਗੱਡੀ 'ਚ ਬਾਹਰਲੀ ਸਟੇਟ 'ਚ ਕਿਸੇ ਵੀ ਕੁਛ ਹੋ ਜੇ, ਜੇ ਬਾਹਰਲੀ ਸਟੇਟ 'ਚ ਕਿਸੇ ਵੀ ਗੱਡੀ ਦਾ ਕੋਈ ਐਕਸੀਡੈਂਟ ਹੁੰਦਾ ਆ ਤਾਂ ਉੱਥੇ ਪਬਲਿਕ ਉਹਨੂੰ ਕੁੱਟਣ ਪੈ ਤਾਂ ਰਨਿੰਗ ਉਹਨੂੰ ਭੱਜਣਾ ਪੈਂਦਾ ਮੌਕੇ ਤੋਂ, ਜੇ ਬਾਈ ਚਾਂਸ ਕੋਈ ਐਕਸੀਡੈਂਟ ਹੋ ਜਾਂਦਾ ਆ। ਜੇ ਪਬਲਿਕ ਉਹਨੂੰ ਨਹੀਂ ਤਾਂ ਉੱਥੇ ਕੁੱਟ-ਕੁੱਟ ਮਾਰ ਦਿੰਦੇ ਆ ਡਰਾਈਵਰਾਂ ਨੂੰ ਜੀ। ਇਸ ਕਰਕੇ ਡਰਾਈਵਰ ਨੂੰ ਮੌਕੇ ਤੋਂ ਰਨਿੰਗ ਭੱਜਣਾ ਹੀ ਪੈਂਦਾ ਆ। ਉਹ ਆਪਣੇ ਇਹਦਾ ਆਪਣੇ ਜਿਹੜਾ ਮੋਦੀ ਸਰਕਾਰ ਤਾਂ ਕਰ ਰਹੀ ਵੀ ਬਾਹਰਲੀ ਕੰਟਰੀ ਵਾਲੇ ਰੂਲ ਇੱਥੇ ਲਾਗੂ ਕਰੀਏ, ਪਰ ਆਪਣੇ ਦੇਖਦੇ ਨਹੀਂ ਨਾ ਵੀ ਆਪਣੇ ਮਾਹੌਲ ਕੀ ਹੈ ਜੀ। ਉਰੇ ਤੁਸੀਂ ਦੇਖ ਲਓ, ਕਦੇ ਵੀ ਰੋਡ ਤੇ ਕੋਈ ਐਕਸੀਡੈਂਟ ਹੁੰਦਾ ਤਾਂ ਪਬਲਿਕ ਜਿਹਨੂੰ ਨਹੀਂ ਵੀ ਮਤਲਬ ਹੁੰਦਾ ਉਹ ਵੀ ਡਰਾਈਵਰ ਨੂੰ ਕੁੱਟਣ ਬੈਠ ਜਾਂਦਾ। ਉਹ ਐ ਨਹੀਂ ਦੇਖਦੇ ਵੀ ਬੜੀ ਗੱਡੀ ਦਾ ਕਸੂਰ ਹੈਗਾ ਕਿ ਨਹੀਂ ਹੈਗਾ, ਪਰ ਬੜੀ ਗੱਡੀ ਦੇ ਕੇ ਬੜੀ ਗੱਡੀ ਵਾਲੇ ਡਰਾਈਵਰ ਦੇ ਪਿੱਛੇ ਪੈ ਜਾਂਦੇ ਨੇ। ਉਹ ਮੋਦੀ ਸਰਕਾਰ ਇਹਨਾਂ ਚੀਜ਼ਾਂ ਬਾਰੇ ਗੌਰ ਨਹੀਂ ਕਰ ਰਹੀ ਵੀ ਰੋਡ ਵੱਲ, ਰੋਡ ਸੇਫਟੀ ਦੇ ਡਰਾਈਵਰਾਂ ਲਈ ਕੀ ਸਹੂਲਤਾਂ ਨੇ ਇਹਨਾਂ ਨੂੰ, ਉਹ ਚੀਜ਼ ਬਾਰੇ ਇਹਨਾਂ ਨੂੰ ਕੋਈ ਉਹ ਨਹੀਂਗਾ। ਕੋਈ ਐਂਬੂਲੈਂਸ ਦੀ ਸਹੂਲਤ ਨਹੀਂ, ਕੋਈ ਖਾਣ ਪੀਣ ਦੀ ਸਹੂਲਤ ਨਹੀਂ ਹੈਗੀ ਰੋਡ ਤੇ।
ਇਸ ਕਰਕੇ ਹੁਣ ਜੇ ਇਹਦਾ ਕਾਨੂੰਨ ਤਾਂ ਬਾਹਰਲੀ ਕੰਟਰੀਆਂ ਵਾਲੇ ਫੋਲੋ ਕਰਦੇ ਨੇ, ਪਰ ਫੈਸਿਲਿਟੀ ਕੁਛ ਨਹੀਂ ਦੇ ਰਹੇ ਡਰਾਈਵਰਾਂ ਨੂੰ ਇਸ ਟਾਈਮ ਇਹ ਰੋਡ ਤੇ।
ਮੇਰਾ ਨਾਮ ਜਸਪਾਲ ਸਿੰਘ ਹੈ ਜੀ। ਆਪਣੇ ਕੋਲ ਗੱਡੀਆਂ ਵੀ ਨੇ ਦੋ ਜੀ, ਆਪਰੇਟਰ ਵੀ ਅਸੀਂ, ਡਰਾਈਵਰ ਵੀ ਆਪ ਖੁਦ ਕਰਦੇ ਹਾਂ ਜੀ। ਅਤੇ ਗੱਡੀ ਲੈਣ ਦੇ ਵਿੱਚ ਸਾਨੂੰ ਸਹੂਲਤਾਂ ਦੇ ਵਜੋਂ ਰੋਡ ਦੇ ਉੱਪਰ ਕੋਈ ਸਹੂਲਤ ਨਹੀਂ ਹੈਗੀ ਜੀ। ਜਿਵੇਂ ਬੜੇ ਬੜੇ ਹਾਈਵੇ ਬਣਾ ਰਹੇ ਨੇ, ਰੋਡਾਂ ਬਣਾ ਰਹੇ ਨੇ ਜੀ, ਇਹ ਨਾ ਕੋਈ ਸੌਣ ਦਾ ਕੋਈ ਤਰੀਕਾ ਹੈਗਾ, ਰਹਿਣ ਦਾ ਕੋਈ ਉੱਥੇ, ਨਾ ਕੋਈ ਹੋਟਲ ਹੈਗਾ। ਹੋਟਲਾਂ ਵਾਲੇ ਹੋਟਲ ਦਾ ਬੜੇ ਬੜੇ ਰੋਡ ਜਿਹੜੇ ਅੱਜ ਕੱਲ੍ਹ ਬਣਾ ਰਹੇ, ਨਾ ਕੋਈ ਸੌਣ ਦਾ ਇਹਨਾਂ ਦੇ ਉੱਪਰ ਪ੍ਰਬੰਧ ਹੈਗਾ, ਨਾ ਕੋਈ ਪਾਣੀ ਦਾ ਪ੍ਰਬੰਧ ਹੈਗਾ, ਅਤੇ ਬਹੁਤ ਬੜੀਆਂ ਮੁਸ਼ਕਿਲਾਂ ਆਉਂਦੀਆਂ ਨੇ ਸਾਨੂੰ ਰੋਡ ਦੇ ਉੱਪਰ। ਕਿਉਂ ਜਿਵੇਂ ਹੁਣ ਮੰਨ ਲਓ ਵੀ ਤਿੰਨ ਸੌ ਕਿਲੋਮੀਟਰ ਰੋਡ ਬਣਿਆ ਜੀ, ਉਹਦੇ ਉੱਪਰ ਰੋਕਣ ਵਾਸਤੇ ਗੱਡੀ ਦਾ ਦੋ ਜਗ੍ਹਾ ਹੀ ਸਟਾਪ ਨੇ ਸੌ ਕਿਲੋਮੀਟਰ ਤੋਂ ਬਾਅਦ ਜੀ, ਅਤੇ ਉੱਥੇ ਨਾ ਕੋਈ ਸਹੂਲਤ ਹੈਗੀ ਸੌਣ ਦੀ ਅਤੇ ਨਾ ਕੋਈ ਰਹਿਣਾ ਬਹਿਣਾ ਖਾਣਾ ਕੋਈ, ਅਤੇ ਗੱਡੀ ਬੜੇ ਬੜੇ ਹਾਈਵੇ ਦੇ ਉੱਪਰ ਰੁਕਣ ਵੀ ਨਹੀਂ ਦਿੰਦੇ ਹੈਗੇ। ਅਤੇ ਜਿਹੜਾ ਵੀ ਇਹਨਾਂ ਨੇ ਕੰਪਨੀਆਂ ਨੇ ਆਪਦੀ ਆਪਦੇ ਬਣਾਏ ਹੋਏ ਨੇ ਸਾਰੇ ਸਟੋਪਰ, ਅਤੇ ਉਹਦੇ ਉੱਪਰ ਬਹੁਤ ਮਹਿੰਗੀਆਂ ਪਾਰਕਿੰਗਾਂ ਲੈਂਦੇ ਨੇ। ਖਾਣਾ ਪੀਣਾ ਜਿਵੇਂ ਦਸ ਰੁਪਏ ਦੀ ਕੱਪ ਚਾਹ ਲੈਂਦੇ ਹਾਂ, ਉਹ ਪੱਚੀ ਪੱਚੀ ਤੀਹ ਤੀਹ ਰੁਪਏ ਦਾ ਕੱਪ ਵਸੂਲਦੇ ਨੇ ਆਪਦੀਆਂ ਕੰਪਨੀਆਂ ਨੂੰ ਫਾਇਦਾ ਪਹੁੰਚਾਉਣ ਵਾਸਤੇ ਜੀ। ਅਤੇ ਇਹ ਬਹੁਤ ਤਕੜੀ ਮੁਸ਼ਕਿਲ ਆਈ, ਅਤੇ ਦਿਨ ਰਾਤ ਅਸੀਂ ਰੋਡਾਂ 'ਤੇ ਰਹਿੰਦੇ ਹਾਂ ਜੀ, ਅਤੇ ਨਾ ਕੋਈ ਸੌਣ ਦਾ ਟਾਈਮ, ਨਾ ਕੋਈ ਦੇਖਿਆ ਵੀ ਹਾਂ ਵੀ ਲੰਘਦੇ ਵੜਦੇ ਜੇ ਕੋਈ ਆਪਾਂ ਗੱਡੀ ਕਿਤੇ ਸਾਈਡ 'ਤੇ ਖੜ੍ਹਾ ਵੀ ਲੈਂਦੇ ਹਾਂ ਜੀ, ਹਰੇਕ ਆ ਕੇ ਠਾਲ ਕੇ ਕਹਿੰਦਾ ਹਾਂ ਵੀ ਤੂੰ ਕਿਉਂ ਰੋਡ 'ਤੇ ਖੜ੍ਹਿਆ ਜੀ। ਇਹ ਦਿੱਕਤਾਂ ਬਹੁਤ ਮੁਸ਼ਕਿਲਾਂ ਆਉਂਦੀਆਂ ਨੇ। ਕੋਈ ਅਸੀਂ ਗੁਰਸਿੱਖ ਬੰਦੇ ਜੀ, ਅਸੀਂ ਡਰਾਈਵਰੀ ਖੁਦ ਚਲਾਉਂਦੇ ਹਾਂ, ਆਪਣੀ ਗੱਡੀ ਖੁਦ ਚਲਾਉਂਦੇ ਹਾਂ, ਅਤੇ ਡਰਾਈਵਰ ਇਹ ਵੈਸੇ ਹੀ ਬਦਨਾਮ ਕਰਿਆ ਹੋਇਆ ਜੀ, ਅਤੇ ਕੰਮ ਪੂਰਾ ਕਰਦੇ ਨੇ ਜੀ, ਗੱਡੀ ਦਿਨ ਰਾਤ ਖਿੱਚ ਕੇ ਚਲਾਉਂਦੇ ਨੇ ਜੀ, ਅਤੇ ਲੋਕਾਂ ਨੂੰ ਸਹੂਲਤਾਂ ਦਿੰਦੇ ਨੇ, ਸਬਜ਼ੀਆਂ ਦਾਲਾਂ ਸਬਜ਼ੀਆਂ ਲੈ ਕੇ ਆਉਂਦੇ ਆ ਜੀ, ਹੈ ਜੀ। ਅਤੇ ਇਹ ਤੋਂ ਬਾਅਦ ਫਿਰ ਵੀ ਇੱਕ ਮਾੜੀ ਨਿਗਾਹ ਨਾਲ ਦੇਖਿਆ ਜਾਂਦਾ ਜੀ ਡਰਾਈਵਰ ਨੂੰ, ਅਤੇ ਤਾਂ ਕਿ ਲੋਕ ਹੁਣ ਅਸੀਂ ਆਪਦੀ ਗੱਡੀ ਦੋ ਚਲਾਉਂਦੇ ਹਾਂ ਜੀ, ਅਸੀਂ ਖੁਦ ਆਪਦੀ ਗੱਡੀ ਚਲਾ ਰਹੇ ਹਾਂ ਜੀ। ਅਤੇ ਇਹਨੂੰ ਜੇ ਹੁਣ ਕੋਈ ਮੰਨ ਲਓ ਵੀ ਕੱਲ੍ਹ ਨੂੰ ਕੋਈ ਉਨੀ ਇੱਕੀ ਗੱਲਬਾਤ ਹੋ ਜਾਏ, ਕੋਈ ਐਕਸੀਡੈਂਟ ਵਗੈਰਾ ਹੋ ਜਾਏ ਜੀ, ਜੇ ਖੁਦ ਅਸੀਂ ਆਪਦੀ ਗੱਡੀ ਚਲਾਉਂਦੇ ਹਾਂ ਜੀ ਤਾਂ ਸਾਨੂੰ ਵੀ ਨੁਕਸਾਨ ਆ ਜੀ। ਸਾਨੂੰ ਹੁਣ ਦਸ ਸਾਲ ਦੀ ਸਜ਼ਾ ਹੋ ਗਈ, ਜੇ ਖੁਦ ਅਸੀਂ ਆਪਦੀ ਆਪਦੀ ਗੱਡੀ ਵੀ ਚਲਾ ਕੇ ਸਾਨੂੰ ਦਸ ਸਾਲ ਦੀ ਸਜ਼ਾ ਹੋ ਗਈ ਜੀ, ਪੰਜ ਲੱਖ ਜੁਰਮਾਨਾ ਹੋ ਗਿਆ ਜੀ, ਅਸੀਂ ਕਿੱਥੋਂ ਭਰਾਂਗੇ ਜੀ? ਜਾਂ ਸਾਡੇ ਗੱਡੀ ਰੋਡ ਦੇ ਉੱਪਰ ਖੜ੍ਹ ਜਾਊਗੀ, ਉਹਨੂੰ ਕੌਣ ਚਲਾਊਗਾ ਜੀ ਬਾਅਦ ਵਿੱਚ? ਸਾਡੇ ਕੋਲ ਇੱਕ ਗੱਡੀ ਆ ਮੰਨ ਲਓ ਜੀ, ਜੇ ਅਸੀਂ ਚਲਾਉਂਦੇ ਹਾਂ ਤਾਂ ਬਾਅਦ ਵਿੱਚ ਜੇ ਕੋਈ ਉਨੀ ਇੱਕੀ ਗੱਲ ਹੁੰਦੀ ਆ, ਦਸ ਸਾਲ ਦੀ ਸਜ਼ਾ ਹੋ ਜੂ, ਤਾਂ ਬਾਅਦ ਵਿੱਚ ਗੱਡੀ ਨੂੰ ਕੌਣ ਚਲਾਊਗਾ ਜੀ? ਇਹ ਤਾਂ ਡ ਆ ਤਾਂ ਡਰਾਈਵਰੀ ਲਾਈਨ ਦੇ ਵਿੱਚ ਗਿਆ ਨਾ, ਚਾਹੇ ਮਾਲਕ ਚਲਾ ਰਿਹਾ ਚਾਹੇ ਡਰਾਈਵਰ ਚਲਾ ਰਿਹਾ ਜੀ। ਅਤੇ ਇਹ ਗੱਲ ਬਹੁਤ ਆ ਗਲਤ ਹੈ ਜੀ, ਇਹਦੀ ਜਿਹੜਾ ਕਾਨੂੰਨ ਬਣਾਇਆ ਜੀ ਇਹਨਾਂ ਨੇ ਬਹੁਤ ਗਲਤ ਬਣਾਇਆ ਜੀ।